ਦਰਦਿਆਂ ਵਿੱਚ 6 ਮਹੀਨੇ ਬੰਦ ਰਹਿਣ ਤੋਂ ਬਾਅਦ ਅੱਜ ਸਵੇਰੇ ਕੇਦਾਰਨਾਥ ਮੰਦਿਰ ਦੇ ਕਿਵਾਰ ਸ਼ਰਧਾਲੂਆਂ ਲਈ ਮੁਰਤੋਂ ਖੋਲ ਦਿੱਤੇ ਗਏ ਨੇ ਜੀ ਹਾਂ ਜ਼ਿਲੇ ਵਿੱਚ 11000 ਤੋਂ ਫੁੱਟ ਤੋਂ ਜ਼ਿਆਦਾ ਦੀ ਉਚਾਈ ਤੇ ਸਥਿਤ 11ਵੇਂ ਜੋਤਰੀ ਲਿੰਗ ਦੇ ਕਿਵਾਰ ਖੁੱਲਣ ਮੌਕੇ ਹਜ਼ਾਰਾਂ ਸ਼ਰਧਾਲੂਆਂ ਦੇ ਨਾਲ ਉੱਤਰਾਖੰਡ ਦੇ ਮੁੱਖ ਮੰਤਰੀ ਪੁਸ਼ਕਰ ਸਿੰਘ ਧਾਮੀ ਵੀ ਮੌਜੂਦ ਰਹੇ ਨੇ ਠੰਡੇ ਦੇ ਬਾਵਜੂਦ ಅಪਾਰ ਸਚਾ ਨਾਲ ਪਰੇਸ਼ ਸ਼ਦਾਲੂ ਬੰਬੰਬ ਬੋਲਤੇ ਜੈ ਬਾਬਾ ਕੈਦਾਰ ਦੇ ਜਕਾਰੇ ਲਗਾ ਰਹੇ ਨੇ ਇਸ ਮੌਕੇ ਭਗਵਾਨ ਸ਼ਿਵ ਦੇ ਤਾਮ ਤੋਂ ਦੇਸ਼ਾਂ ਵਿਦੇਸ਼ਾਂ ਤੋਂ ਮੰਗਵਾਏ ਗਏ ਵੱਖ-ਵੱਖ ਤਰ੍ਹਾਂ ਦੇ 108 ਕੁਇੰਟਲ ਫੁੱਲਾਂ ਨਾਲ ਕਿਵਾਰनाथ ਨੂੰ ਸਜਾਇਆ ਗਿਆ ਤੇ 30 April ਨੂੰ ਅਕਸ਼ਤ ਤ੍ਰਿਤੀਆ ਮੌਕੇ ਗੰਗਦੋਰੀ ਤੋਂ ਯਮਤੋਰੀ ਦੇ ਕਿਵਾਰ ਖੋਲੇ ਗਏ ਸਨ ਉੱਤਰਾਖੰਡ ਦੇ ਚਾਰ ਤਾਮਾਂ ਵਿੱਚ ਸ਼ਾਮਲ ਬਦਰੀਨਾਥ ਤਾਮ ਦੇ ਕਿਵਾੜ ਐਤਵਾਰ ਨੂੰ ਖੁੱਲਣਗੇ ਤੇ ਇਸ ਦੇ ਨਾਲ ਹੀ ਇਸ ਸਾਲ ਦੀ ਚਾਰ ਤਾਮ ਦੀ ਯਾਤਰਾ ਦੀ ਪੂਰੇ ਤਰੀਕੇ ਨਾਲ ਰਸਮੀ ਸ਼ੁਰੂਆਤ ਹੋ ਜਾਵੇਗੀ ਦੱਸਣਾ ਬੰਦਾ ਹੈ ਹਰ ਸਾਲ ਸਰਦੀਆਂ ਵਿੱਚ ਚਾਰੇ ਤਾਮਾਂ ਦੇ ਕਿਵਾੜ ਬੰਦ ਕਾਲ ਦਿੱਤੇ ਜਾਂਦੇ ਨੇ ਜੋ ਅਗਲੇ ਸਾਲ ਅਪ੍ਰੈਲ ਮਈ ਵਿੱਚ ਮੁਰ ਸ਼ਰਧਾਲੂਆਂ ਲਈ ਖੋਲੇ ਜਾਂਦੇ ਨੇ ਮੰਦਰ ਦੇ ਕਿਵਾੜ 6 ਮਹੀਨੇ ਲਈ ਖੁੱਲੇ ਰਹਿੰਦੇ ਨੇ ਤੇ ਇਸੇ ਦੌਰਾਨ ਦੇਸ਼ਾਂ ਵਿਦੇਸ਼ਾਂ ਤੋਂ ਲੱਖਾਂ ਸਰਦਾਲੂ ਇਹਨਾਂ ਤਾਮਾਂ ਤੇ ਦਰਸ਼ਨ ਲਈ ਪਹੁੰਚਦੇ ਨੇ ਪਿਛਲੇ ਸਾਲ ਤਕਰੀਬਨ 48 ਲੱਖ ਸਰਦਾਲੂ ਇਹਨਾਂ ਤਾਮਾਂ ਵਿੱਚ ਨਮਸਤਕ ਹੋਣ ਲਈ ਪੁੱਜੇ ਸਨ ਦੱਸਣਾ ਬਣਦਾ ਹੈ ਕਿ ਸਰਦੀਆਂ ਵਿੱਚ 6 ਮਹੀਨੇ ਬੰਦ ਰਹਿਣ ਤੋਂ ਬਾਅਦ ਅੱਜ ਕੈਦਾਰਨਾਥ ਮੰਦਰ ਦੇ ਕਵਾੜ ਸਰਦਾਲੂਆਂ ਲਈ ਮੁਰ ਤੋਂ ਖੋਲ ਦਿੱਤੇ ਗਏ ਨੇ ਦਸਨਾ ਬੰਦ ਹੈ ਕਿ 108 ਕੁਇੰਟਲ ਫੁੱਲਾਂ ਨਾਲ ਪੋਲੇਨਾ ਦਾ ਦਰਬਾਰ ਸਜਾਇਆ ਗਿਆ। ਸਰਦੀਆਂ ਵਿੱਚ 6 ਮਹੀਨੇ ਬੰਦ ਰਹਿਣ ਤੋਂ ਬਾਅਦ ਅੱਜ ਸਵੇਰੇ ਕੇਦਾਰਨਾਥ ਮੰਦਿਰ ਦੇ ਗਵਾਰ ਸ਼ੁਦਾਲਵਾਂ ਲਈ ਮੁਰਤੂ ਖੋਲ ਦਿੱਤੇ ਗਏ ਨੇ। ਜੀ ਹਾਂ ਜ਼ਿਲ੍ਹੇ ਵਿੱਚ 11000 ਤੋਂ ਫੁੱਟ ਤੋਂ ਜ਼ਿਆਦਾ ਦੀ ਉਚਾਈ ਤੇ ਸਥਿਤ 11ਵੇਂ ਜੋਤਰੀ ਲਿੰਗ ਦੇ ਕਿਵਾਲ ਖੁੱਲਣ ਮੌਕੇ ਹਜ਼ਾਰਾਂ ਸ਼ਰਧਾਲੂਆਂ ਦੇ ਨਾਲ ਉੱਤਰਾਖੰਡ ਦੇ ਮੁੱਖ ਮੰਤਰੀ ਪੁਸ਼ਕਰ ਸਿੰਘ ਧਾਮੀ ਵੀ ਮੌਜੂਦ ਰਹੇ ਨੇ ਠੰਡ ਦੇ ਬਾਵਜੂਦ ಅಪਾਰ ਚਾਹ ਨਾਲ ਭਰੇ ਸ਼ਰਧਾਲੂ ਬੰਬੰਬ ਬੋਲੇ ਤੇ ਜੈ ਬਾਬਾ ਕੈਦਾਰ ਦੇ ਜ਼ਿਕਾਰੇ ਲਗਾ ਰਹੇ ਨੇ ਇਸ ਮੌਕੇ ਭਗਵਾਨ ਸ਼ਿਵ ਦੇ ਧਾਮ ਤੋਂ ਦੇਸ਼ਾਂ ਵਿਦੇਸ਼ਾਂ ਤੋਂ ਮੰਗਵਾਏ ਗਏ ਵੱਖ-ਵੱਖ ਤਰ੍ਹਾਂ ਦੇ 108 ਕੁਇੰਟਲ ਫੁੱਲਾਂ ਨਾਲ ਕਿਵਾਲ ਉਸ ਸਜਾਇਆ ਗਿਆ ਤੇ 30 ਅਪ੍ਰੈਲ ਨੂੰ ਅਖਸ਼ ਤ੍ਰਿਤੀਆ ਮੌਕੇ ਗੰਗਦੋਰੀ ਤੋਂ ਯਮਤੋਰੀ ਦੇ ਕਿਵਾੜ ਖੋਲੇ ਗਏ ਸਨ ਉੱਤਰਾਖੰਡ ਦੇ ਚਾਰ ਤਾਮਾਂ ਵਿੱਚ ਸ਼ਾਮਲ ਬਦਰੀਨਾਥ ਤਾਮ ਦੇ ਕਿਵਾੜ ਐਤਵਾਰ ਨੂੰ ਖੁੱਲਣਗੇ ਤੇ ਇਸ ਦੇ ਨਾਲ ਹੀ ਇਸ ਸਾਲ ਦੀ ਚਾਰ ਤਾਮ ਦੀ ਯਾਤਰਾ ਦੀ ਪੂਰੇ ਤਰੀਕੇ ਨਾਲ ਰਸਮੀ ਸ਼ੁਰੂਆਤ ਹੋ ਜਾਵੇਗੀ ਦੱਸਣਾ ਬੰਦਾ ਹੈ ਹਰ ਸਾਲ ਸਰਦੀਆਂ ਵਿੱਚ ਚਾਰੇ ਤਾਮਾਂ ਦੇ ਕਿਵਾੜ ਬੰਦ ਕਾਲ ਦਿੱਤੇ ਜਾਂਦੇ ਨੇ ਜੋ ਅਗਲੇ ਸਾਲ ਵਿਚ ਮੁਰਿ ਸ਼ਰਧਾਲੂਆਂ ਲਈ ਖੋਲੇ ਜਾਂਦੇ ਨੇ ਮੰਦਰ ਦੇ ਕਿਵਾੜ 6 ਮਹੀਨੇ ਲਈ ਖੁੱਲੇ ਰਹਿੰਦੇ ਨੇ ਤੇ ਇਸੇ ਦੌਰਾਨ ਦੇਸ਼ਾਂ ਵਿਦੇਸ਼ਾਂ ਤੋਂ ਲੱਖਾਂ ਸ਼ਰਧਾਲੂ ਇਹਨਾਂ ਤਾਮਾਂ ਦੇ ਦਰਸ਼ਨ ਲਈ ਪਹੁੰਚਦੇ ਨੇ ਪਿਛਲੇ ਸਾਲ ਤਕਰੀਬਨ 48 ਲੱਖ ਸ਼ਰਧਾਲੂ ਇਹਨਾਂ ਤਾਮਾਂ ਵਿੱਚ ਨਮਸਤਕ ਹੋਣ ਲਈ ਪੁੱਜੇ ਸਨ ਦੱਸਣਾ ਬਣਦਾ ਹੈ ਕਿ ਸਰਦੀਆਂ ਵਿੱਚ 6 ਮਹੀਨੇ ਬੰਦ ਰਹਿਣ ਤੋਂ ਬਾਅਦ ਅੱਜ ਕੇਦਾਰਨਾਥ ਮੰਦਿਰ ਦੇ ਕਵਾੜ ਸ਼ਰਧਾਲੂਆਂ ਲਈ ਮੁਰ ਤੋਂ ਖੋਲ ਦਿੱਤੇ ਗਏ ਨੇ ਦੱਸਣਾ ਬੰਦ ਹੈ ਕਿ 108 ਕੁਇੰਟਲ ਫੁੱਲਾਂ ਨਾਲ ਪੋਲੇਨਾ ਦਾ ਦਰਬਾਰ ਸਜਾਇਆ ਗਿਆ ਹੈ